ਦਰਅਸਲ ਸੈਂਤੀ ਸੌ ਚਾਰ ਅਧਿਆਪਕ ਯੂਨੀਅਨ ਪੰਜਾਬ, ਇਹ ਜਥੇਬੰਦੀ ਜਿਹੜੀ ਹੈ, ਇਹ ਕੇਂਦਰੀ ਤਨਖਾਹ ਸਕੇਲਾਂ ਦੀ ਥਾਂ ਤੇ ਪੰਜਾਬ ਤਨਖਾਹ ਸਕੇਲ ਦੀ ਦੇਣ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੀ ਹੈ। ਔਰ ਇਸ ਜਥੇਬੰਦੀ ਦੀ ਪੱਚੀ ਜੂਨ ਨੂੰ ਜਲੰਧਰ ਰੈਲੀ ਸੀ। ਰੈਲੀ ਤੋਂ ਬਾਅਦ ਜੋ ਜਾਣਕਾਰੀ ਮਿਲੀ, ਅਠਾਈ ਜੂਨ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਹੋਰ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਕੀਤੀਆਂ ਸੀ, ਉੱਥੇ ਫਗਵਾੜੇ 'ਚ ਇਸ ਜਥੇਬੰਦੀ ਨਾਲ ਵੀ ਮੀਟਿੰਗ ਕੀਤੀ ਸੀ। ਔਰ ਇਸ ਮੀਟਿੰਗ ਵਿੱਚ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਹਰਜਿੰਦਰ ਸਿੰਘ, ਉਹਨਾਂ ਜਾਣਕਾਰੀ ਦਿੱਤੀ ਕਿ ਉਹਨਾਂ ਮੁੱਖ ਮੰਤਰੀ ਦੇ ਧਿਆਨ ਵਿੱਚ ਲਿਆਂਦਾ ਸੀ ਵੀ ਸੈਂਤੀ ਸੌ ਚਾਰ ਮਾਸਟਰ ਕੇਡਰ ਦੇ ਜਿਹੜੇ ਅਧਿਆਪਕ ਭਰਤੀ ਹੋਏ ਸੀ, ਉਹਨਾਂ ਦਾ ਜਿਹੜਾ ਭਰਤੀ ਦਾ ਇਸ਼ਤਿਹਾਰ ਸੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਜਾਰੀ ਹੋਇਆ ਸੀ ਜਿਸ ਕਰਕੇ ਜਿਹੜਾ ਪੰਜਾਬ ਸਰਕਾਰ ਦਾ ਫੈਸਲਾ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਕੇਂਦਰੀ ਤਨਖਾਹ ਸਕੇਲ ਲਾਗੂ ਹੋਣਗੇ, ਉਹ ਉਹਨਾਂ ਤੇ ਲਾਗੂ ਨਹੀਂ ਹੁੰਦਾ, ਕਿਉਂਕਿ ਉਹਨਾਂ ਦੀ ਭਰਤੀ ਪ੍ਰਕਿਰਿਆ ਜਿਹੜੀ ਸੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਸ਼ੁਰੂ ਹੋ ਗਈ ਸੀ।
ਜੀ। ਜੀ।
ਜੋ ਦਾਅਵਾ ਕੀਤਾ ਗਿਆ ਯੂਨੀਅਨ ਦੇ ਪ੍ਰਧਾਨ ਵੱਲੋਂ, ਉਹਨਾਂ ਦੱਸਿਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਦੀ ਇਹ ਗੱਲ ਤੇ ਇਹ ਤਰਕ ਸੁਣਨ ਤੋਂ ਬਾਅਦ ਵਾਅਦਾ ਕੀਤਾ ਸੀ ਅਠਾਈ ਤਰੀਕ ਨੂੰ ਉਹਨਾਂ ਨਾਲ ਮੀਟਿੰਗ ਕਰਕੇ ਅਠਾਈ ਜੂਨ ਨੂੰ ਇਹ ਵਾਅਦਾ ਕੀਤਾ ਸੀ ਵੀ ਸਤਾਰਾਂ ਜੁਲਾਈ ਨੂੰ ਚੰਡੀਗੜ੍ਹ ਯੂਨੀਅਨ ਦੀ ਦੁਬਾਰਾ ਮੀਟਿੰਗ ਕੀਤੀ ਜਾਵੇਗੀ ਜਿਹਦੇ ਵਿੱਚ ਪੰਜਾਬ ਦੇ ਐਡਵੋਕੇਟ ਜਨਰਲ ਨੂੰ ਬਕਾਇਦਾ ਤੌਰ ਤੇ ਸੱਦਿਆ ਜਾਵੇਗਾ ਔਰ ਐਡਵੋਕੇਟ ਜਨਰਲ ਦੇ ਸਾਹਮਣੇ ਇਹ ਮੁੱਦਾ ਰੱਖਿਆ ਜਾਵੇਗਾ।
ਜੀ, ਜੀ, ਜੀ।
ਜੇ ਐਡਵੋਕੇਟ ਜਨਰਲ ਸਹਿਮਤ ਹੋ ਗਏ ਤੇ ਇਸ ਮਾਮਲੇ ਵਿੱਚ ਕੋਈ ਕਾਨੂੰਨੀ ਅੜਚਨ ਨਾ ਹੋਈ ਤੇ ਉਹ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਪਹਿਲਾਂ ਇਸ਼ਤਿਹਾਰ ਵਾਲੇ ਜਿਹੜੇ ਭਰਤੀ ਹੋਏ ਮਾਸਟਰ ਕਾਡਰ ਦੇ ਟੀਚਰ ਨੇ, ਉਹਨਾਂ ਉੱਪਰ ਕੇਂਦਰੀ ਤਨਖਾਹ ਸਕੇਲ ਦੀ ਥਾਂ ਤੇ ਪੰਜਾਬ ਸਕੇਲ ਲਾਗੂ ਕਰ ਦਿੱਤੇ ਜਾਣਗੇ ਪਰ ਹਰਜਿੰਦਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਵੀ ਸਤਾਰਾਂ ਜੁਲਾਈ ਨੂੰ ਮੀਟਿੰਗ ਦਾ ਜਿਹੜਾ ਵਾਅਦਾ ਕੀਤਾ ਗਿਆ ਸੀ, ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਮਿਲੀ ਔਰ ਅੱਜ ਮੀਟਿੰਗ ਨਹੀਂ ਹੋ ਰਹੀ, ਜਿਸ ਕਰਕੇ ਉਹ ਸਾਰਾ ਕੇਡਰ ਜਿਹੜਾ ਬਹੁਤ ਪਰੇਸ਼ਾਨ ਹੈ।
ਜੀ।
ਔਰ ਉਹਨਾਂ ਨੇ ਫੈਸਲਾ ਕੀਤਾ ਵੀ ਜੇ ਇਸੇ ਤਰ੍ਹਾਂ ਡੰਗ ਟਪਾਉਂਦੀ ਰਹੀ ਸਰਕਾਰ ਤੇ ਉਹ ਆਪਣਾ ਸੰਘਰਸ਼ ਦੁਬਾਰਾ ਸ਼ੁਰੂ ਕਰਨਗੇ ਔਰ ਕਾਲੀਆਂ ਝੰਡੀਆਂ ਨਾਲ ਪ੍ਰੋਟੈਸਟ ਕਰਨਗੇ। ਔਰ ਨਾਲ ਹੀ ਉਹਨਾਂ ਨੇ ਧਮਕੀ ਦਿੱਤੀ ਹੈ ਵੀ ਜੇ ਉਹਨਾਂ ਦੀ ਸੁਣਵਾਈ ਨਾ ਹੋਈ, ਮੰਗ ਨਾ ਮੰਨੀ ਗਈ, ਤੇ ਉਹ ਜਿਹੜੀਆਂ ਚਾਰ ਵਿਧਾਨ ਸਭਾ ਹਲਕਿਆਂ 'ਚ ਜਿਮਨੀ ਚੋਣਾਂ ਹੋ ਰਹੀਆਂ ਨੇ, ਉਹਨਾਂ ਵਿੱਚ ਉੱਥੇ ਜਾ ਕੇ ਵੀ ਆਪਣੀਆਂ ਰੈਲੀਆਂ ਤੇ ਹੋਰ ਪ੍ਰੋਟੈਸਟ ਕਰਨਗੇ
ਜੀ। ਤਾਂ ਤਰਲੋਚਨ ਜੀ, ਹੋਰ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਦੇ ਨਾਲ ਮੀਟਿੰਗਾਂ ਨੇ ਜਿਹੜੀਆਂ ਉਹ ਰੱਦ ਕੀਤੀਆਂ ਗਈਆਂ ਨੇ?
ਦੇਖੋ, ਇਸ ਤੋਂ ਪਹਿਲਾਂ ਇੱਕ ਕਮਿਊਨਿਟੀ ਹੈਲਥ ਮਿਨਿਸਟਰੀ ਆਫੀਸਰ ਐਸੋਸੀਏਸ਼ਨ ਹੈ, ਇਸ ਐਸੋਸੀਏਸ਼ਨ ਵੱਲੋਂ ਵੀ ਜਲੰਧਰ ਪ੍ਰੋਟੈਸਟ ਕੀਤਾ ਸੀ ਔਰ ਉੱਥੇ ਉਹਨਾਂ ਦੇ ਮੈਮੋਰੰਡਮ ਲੈਣ ਉਪਰੰਤ ਇਹ ਵਾਅਦਾ ਕੀਤਾ ਗਿਆ ਸੀ ਕਿ ਹੁਣ ਤੇ ਜਿਮਨੀ ਚੋਣ ਚੱਲ ਰਹੀ ਹੈ, ਚੋਣ ਜਾਬਤਾ ਲੱਗਾ, ਔਰ ਚੋਣ ਜਾਬਤੇ ਤੋਂ ਬਾਅਦ ਉਹਨਾਂ ਨੂੰ ਬਕਾਇਦਾ ਲਿਖਤੀ ਤੌਰ ਤੇ ਮੁੱਖ ਮੰਤਰੀ ਦਫ਼ਤਰ ਤੋਂ ਸੋਲਾਂ ਜੁਲਾਈ ਦੀ ਮੀਟਿੰਗ ਦਾ ਸਮਾਂ ਦਿੱਤਾ ਸੀ।
ਜੀ। ਜੀ। ਜੀ।
ਪਰ ਪਿਛਲੇ ਦਿਨੀ ਉਹਨਾਂ ਨੂੰ ਇੱਕ ਹੋਰ ਚਿੱਠੀ ਮਿਲ ਗਈ ਮੁੱਖ ਮੰਤਰੀ ਦਫ਼ਤਰ ਤੋਂ, ਜਿਹਦੇ ਵਿੱਚ ਇਹ ਗੱਲ ਕਹੀ ਗਈ ਵੀ ਸੋਲਾਂ ਜੁਲਾਈ ਨੂੰ ਮੀਟਿੰਗ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ, ਸੰਭਵ ਨਹੀਂ ਗੀ, ਤੇ ਹੁਣ ਇਹ ਮੀਟਿੰਗ ਜਿਹੜੀ ਹੈ ਉਹ ਕਦੋਂ ਤੈਅ ਕਰਨੀ, ਆਉਣ ਵਾਲੇ ਸਮੇਂ 'ਚ ਜਿਹੜਾ ਹੈ ਜਾਣਕਾਰੀ ਦਿੱਤੀ ਜਾਊਗੀ, ਜਿਸ ਕਰਕੇ ਇਹ ਐਸੋਸੀਏਸ਼ਨ ਵੀ ਕਾਫੀ ਰੋਸ ਵਿੱਚ ਮੰਨੀ ਜਾਂਦੀ ਹੈ।
ਜੀ। ਜੀ।
ਇਸੇ ਤਰ੍ਹਾਂ ਇੱਕ ਮਿਸਟੀਰੀਅਸ ਸਰਵਿਸ ਯੂਨੀਅਨ ਹੈ, ਉਹਦੇ ਨਾਲ ਵੀ ਫਗਵਾੜੇ ਚੋਣ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਮੀਟਿੰਗ ਕੀਤੀ ਸੀ, ਡਿਟੇਲ 'ਚ ਸਾਰੀ ਗੱਲ ਹੋਈ ਸੀ ਔਰ ਇਹ ਗੱਲ ਕਹੀ ਗਈ ਸੀ ਵੀ ਪੰਦਰਾਂ ਦਿਨਾਂ ਦੇ ਵਿੱਚ ਉਹਨਾਂ ਨਾਲ ਦੁਬਾਰਾ ਮੀਟਿੰਗ ਕਰਕੇ ਚੰਡੀਗੜ੍ਹ ਤੇ ਸਾਰੇ ਮਸਲੇ ਹੱਲ ਕਰ ਦਿੱਤੇ ਜਾਣਗੇ।
ਜੀ।
ਪਰ ਇਸ ਯੂਨੀਅਨ ਦੇ ਪ੍ਰਧਾਨ ਅਮਰੀਕ ਸਿੰਘ ਸੰਧੂ ਨੇ ਹੁਣੇ ਜਾਣਕਾਰੀ ਦਿੱਤੀ ਹੈ ਵੀ ਉਹ ਕਈ ਦਿਨਾਂ ਤੋਂ ਮੀਟਿੰਗ ਦੇ ਸੱਦੇ ਦੀ ਉਡੀਕ ਕਰ ਰਹੇ ਨੇ, ਪਰ ਉਹਨਾਂ ਨੂੰ ਅੱਜ ਤੱਕ ਕੋਈ ਸੱਦਾ ਪੱਤਰ ਹਾਸਲ ਨਹੀਂ ਹੋਇਆ।
ਜੀ। ਜੀ।
ਔਰ ਇਸੇ ਤਰ੍ਹਾਂ ਇੱਕ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਹੈ, ਇਸ ਫਰੰਟ ਨੂੰ ਵੀ ਜਦੋਂ ਇਹਨਾਂ ਨੇ ਜਿਮਨੀ ਚੋਣ ਜਿਹੜੀ ਜਲੰਧਰ ਵੈਸਟ ਹੋਈ ਸੀ ਉੱਥੇ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਸੀ, ਧਮਕੀ ਦਿੱਤੀ ਸੀ, ਤਾਂ ਇਸ ਯੂਨੀਅਨ ਨਾਲ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਨੇ ਇੱਕ ਜੁਲਾਈ ਨੂੰ ਫਗਵਾੜੇ ਮੀਟਿੰਗ ਕੀਤੀ ਸੀ, ਡਿਟੇਲ 'ਚ ਸਾਰੀ ਡਿਸਕਸ਼ਨ ਹੋਈ ਸੀ ਔਰ ਇਸ ਯੂਨੀਅਨ ਨੂੰ, ਸਾਂਝੇ ਫਰੰਟ ਨੂੰ ਇਹ ਭਰੋਸਾ ਦਿੱਤਾ ਸੀ ਸੀਐਮ ਵੱਲੋਂ ਵੀ ਪੱਚੀ ਜੁਲਾਈ ਨੂੰ ਚੰਡੀਗੜ੍ਹ ਪੰਜਾਬ ਭਵਨ 'ਚ ਸਾਂਝੇ ਫਰੰਟ ਨਾਲ ਖੁੱਲੀ ਗੱਲਬਾਤ ਕੀਤੀ ਜਾਵੇਗੀ, ਮੀਟਿੰਗ ਕੀਤੀ ਜਾਊਗੀ ਔਰ ਕੋਸ਼ਿਸ਼ ਕੀਤੀ ਜਾਊਗੀ ਵੀ ਇਸੇ ਮੀਟਿੰਗ ਵਿੱਚ ਮਸਲੇ ਹੱਲ ਕੀਤੇ ਜਾਣ, ਭਾਵੇਂ ਮੀਟਿੰਗ ਜਿੰਨੀ ਮਰਜ਼ੀ ਲੰਮੀ ਚੱਲੇਗੀ ਪਰ ਉਹ ਮਸਲੇ ਹੱਲ ਕਰਕੇ ਉੱਠਣਗੇ।
ਜੀ। ਜੀ।
ਪਰ ਇਸ ਸਾਂਝੇ ਫਰੰਟ ਨੂੰ ਵੀ ਫਿਲਹਾਲ ਮੀਟਿੰਗ ਦਾ ਬਕਾਇਦਾ ਕੋਈ ਲਿਖਤੀ ਜਿਹੜਾ ਸੱਦਾ ਪੱਤਰ ਨਹੀਂ ਮਿਲਿਆ।
ਜੀ।
ਸੋ ਇਹ ਸਾਰੀ ਗੱਲ ਨੂੰ ਲੈ ਕੇ ਇੱਕ ਪ੍ਰਭਾਵ ਜਾ ਰਿਹਾ ਵੀ ਸਰਕਾਰ ਫਿਲਹਾਲ ਸ਼ਾਇਦ ਸਮਾਂ ਨਹੀਂ ਦੇ ਰਹੀ ਮੁਲਾਜ਼ਮ ਜਥੇਬੰਦੀਆਂ ਨੂੰ ਗੱਲਬਾਤ ਕਰਨ ਦਾ। ਔਰ ਦੂਸਰੇ ਪਾਸੇ ਪੰਜਾਬ ਸਕੱਤਰੇਤ ਤੋਂ ਇਹ ਜਾਣਕਾਰੀ ਮਿਲੀ ਵੀ ਅੱਜ ਕੱਲ੍ਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਪ੍ਰਸ਼ਾਸਨਿਕ ਕੰਮਾਂ ਵਿੱਚ ਬੜੇ ਬਿਜ਼ੀ ਨੇ, ਖਾਸ ਕਰਕੇ ਵਿੱਤ ਦੇ ਸੰਬੰਧ ਵਿੱਚ ਜਿਹੜੇ ਆਰਥਿਕ ਮੁੱਦੇ ਨੇ ਪੰਜਾਬ ਦੇ ਸੂਬੇ ਦੇ, ਉਹਦੇ ਉੱਪਰ ਉਹ ਵੱਖ-ਵੱਖ ਪੱਧਰ ਤੇ ਚਰਚਾ ਕਰਨ 'ਚ ਰੁੱਝੇ ਨੇ।
ਜੀ। ਜੀ ਜੀ।
ਪਰ ਕੁਛ ਵੀ ਹੈ, ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਆਸ ਲਈ ਬੈਠੀਆਂ ਸੀ ਵੀ ਜਲੰਧਰ ਵੈਸਟ ਚੋਣ ਖਤਮ ਹੋਣ ਤੋਂ ਬਾਅਦ ਉਹਨਾਂ ਨਾਲ ਮੀਟਿੰਗਾਂ ਦਾ ਦੌਰ ਚੱਲੇਗਾ।
ਜੀ।